ਨਾਮ ਔਖਦ ਨਾਮ ਆਧਾਰ ਅਰ ਨਾਮ ਸਮਾਧ ਸੁਖ। ਸਦਾ ਨਾਮ ਨਿਸ਼ਾਨ ਸੋਹੈ ਰੰਗ ਰਤੋ ਨਾਮ ਸਿਉ। ਕਲ ਨਾਮ ਸੁਰ ਨਰੈ ਬੋਹੈ ਨਾਮ ਪਰਸ ਜਿਨ ਪਾਇਓ। ਸਤ ਪ੍ਰਗਟਿਓ ਸਭ ਲੋਏ। ਦਰਸ਼ਨ ਪਰਸੀਐ ਗੁਰੂ ਕੈ ਅਠ ਸਠ ਮੱਜਨ ਹੋਏ। ਦਰਸ਼ਨ ਪਰਸੀਐ ਗੁਰੂ ਕੈ ਅੱਠ ਸਠ ਮੱਜਨ ਹੋਏ। ਕਲਯੁਗ ਕੇ ਅਵਤਾਰ ਨਾਮ ਕੇ ਬੋਹਿਥ ਜ਼ਾਹਰ ਹਜ਼ੂਰ ਹਾਜ਼ਰ ਹਜ਼ੂਰ ਜਾਗਤ ਜੋਤ ਤਖਤ ਚੌਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਕੇ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਜਿੱਥੇ ਧੰਨ ਧੰਨ ਬਾਬਾ ਹਨੂਮਾਨ ਸਿੰਘ ਜੀ ਸਹਿਤ ਅਨੇਕਾਂ ਸਿੰਘਾਂ ਸ਼ਹੀਦਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਸ ਸਥਾਨ ਤੇ ਤਕਰੀਬਨ ਢਾਈ ਵਜੇ ਪ੍ਰਕਾਸ਼ਮਾਨ ਹੋ ਕੇ ਕੁੱਲ ਲੁਕਾਈ ਹਿੱਤ ਜੋ MukhWaak ਹੁਕਮ ਤਾਕੀਦ ਬਖਸ਼ਦੇ ਨੇ, ਉਹ ਅੱਜ ਸਾਹਿਬਾਂ ਨੇ ਜੋ MukhWaak ਬਖਸ਼ਿਆ ਹੈ, ਉਹ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੰਜਵੇਂ ਸਰੂਪ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਿਆ ਸੂਹੀ ਰਾਗ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਤਿਰਾਸੀ ਸੱਤ ਸੌ ਚੁਰਾਸੀ ਤੇ ਸੁਭਾਇਮਾਨ ਹੈ। ਪਾਤਸ਼ਾਹ ਸ਼ੁਰੂਆਤ ਕਰਦੇ ਨੇ, ਸੰਤਾ ਕੇ ਕਾਰਜਿ ਆਪ ਖਲੋਇਆ ਹਰ ਕੰਮੁ ਕਰਾਵਣਿ ਆਇਆ ਰਾਮ। ਸੂਹੀ ਰਾਗ ਦੇ ਵਿੱਚ ਇਹ ਸ਼ਬਦ ਸੂਹੀ ਰਾਗ ਮਿਲਾਪ ਦਾ ਸ਼ਬਦ ਹੈ। ਸਾਹਿਬਾਂ ਨੇ ਲਾਵਾਂ ਵੀ ਇਸੇ ਰਾਗ ਦੇ ਵਿੱਚ ਉਚਾਰੀਆਂ ਨੇ। ਇਸ ਸ਼ਬਦ ਦੇ ਵਿੱਚ ਪਾਤਸ਼ਾਹ ਕਹਿੰਦੇ ਸੰਤਾ ਕੇ ਕਾਰਜਿ ਆਪ ਖਲੋਇਆ। ਮਹਾਰਾਜ ਕਹਿੰਦੇ ਸੰਤਾਂ ਦੇ ਕਾਰਜਾਂ ਦੇ ਵਿੱਚੋਂ ਆਪ ਖਲੋਂਦਾ, ਆਪ ਆਉਂਦਾ, ਆਪ ਵਰਤਦਾ, ਆਪ ਸਹਾਈ ਹੁੰਦਾ ਹੈ। ਹਰ ਕੰਮ ਕਰਾਵਣ ਆਇਆ ਰਾਮ, ਔਰ ਉਹਨਾਂ ਦੇ ਸਾਰੇ ਕੰਮ ਉਹ ਆਪ ਕਰਾਉਣ ਆਉਂਦਾ ਹੈ। ਇਹ MukhWaak ਪਹਿਲੀ ਵਾਰ ਜਦੋਂ ਸ਼੍ਰੀ ਹਰਿਮੰਦਰ ਦਰਬਾਰ ਸਾਹਿਬ ਦੇ ਵਿੱਚ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦੀ ਸੰਪਾਦਨਾ ਤੋਂ ਉਪਰੰਤ ਪ੍ਰਕਾਸ਼ ਹੋਇਆ, ਉਦੋਂ ਵੀ ਇਹ ਪਹਿਲਾ MukhWaak ਜੋ ਸੀ ਆਇਆ ਸੀ। ਜਦੋਂ ਬਾਬਾ ਬੁੱਢਾ ਜੀ ਸਾਹਿਬ ਨੂੰ ਪਾਤਸ਼ਾਹ ਨੇ ਹੁਕਮ ਕੀਤਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੇ ਸਭ ਪੰਥ।
ਬਾਬਾ ਬੁੱਢਾ ਜੀ ਨੂੰ ਪਹਿਲੇ ਮੁੱਖ ਗ੍ਰੰਥੀ ਦੀ ਉਪਾਧੀ ਇਸੇ ਦਿਨ ਮਿਲੀ ਸੀ ਜਿਸ ਦਿਨ ਇਹ MukhWaak ਆਇਆ ਸੀ। ਮਹਾਰਾਜ ਕਹਿੰਦੇ ਨੇ ਸੰਤਾਂ ਕੇ ਕਾਰਜ। ਹੁਣ ਇਹ ਵਿਚਾਰਨ ਦੀ ਲੋੜ ਹੈ ਕਿ ਇਹ ਕੌਣ ਨੇ ਸੰਤ ਜਿਨ੍ਹਾਂ ਦੇ ਕਾਰਜਾਂ ਦੇ ਵਿੱਚ ਉਹ ਆਪ ਖਲੋਂਦਾ ਆ ਕੇ। ਭਗਤ ਧੰਨਾ ਜੀ ਦੇ ਵੀ ਕੰਮ ਆਪ ਕਰਾਏ ਨੇ ਨਾ, ਔਰ ਸ਼੍ਰੀ ਹਰਿਮੰਦਰ ਦਰਬਾਰ ਸਾਹਿਬ ਦੀ ਸਾਜਨਾ ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਦੇ ਵੇਲੇ, ਸਾਹਿਬ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਸਮੇਂ ਅਕਾਲ ਪੁਰਖ ਨੇ ਆਪ ਵਰਤ ਕੇ ਵਿੱਚ ਸਾਰੇ ਕੰਮ ਕਾਜ ਕਰਾਏ। ਸੋ ਇਹ ਸੰਤ ਜਨ ਕੌਣ ਨੇ ਜਿਨ੍ਹਾਂ ਦੇ ਕਾਰਜਾਂ ਦੇ ਵਿੱਚ ਉਹ ਆਪ ਟੁੱਟ ਕੇ ਪ੍ਰਮਾਤਮਾ ਕੰਮ ਕਰਾਉਣ ਆਉਂਦਾ ਹੈ? ਇਹ ਸੰਤ ਜਨ ਉਹ ਨੇ ਜਿਨ੍ਹਾਂ ਦੇ ਕਾਰਜ, ਜਿਨ੍ਹਾਂ ਦੇ ਦੇ ਕਾਰਜਾਂ ਦੀ, ਜਿਨ੍ਹਾਂ ਨੂੰ ਜੋ ਚਾਹ ਹੈ ਕਾਰਜਾਂ ਦੀ, ਉਹ ਮਾਇਕ ਕਾਰਜ ਨਹੀਂ ਹੈ, ਉਹ ਪਦਾਰਥੀ ਕਾਰਜ ਨਹੀਂ ਨੇ। ਉਹਨਾਂ ਦੇ ਕਾਰਜਾਂ ਦੀ ਤਬਦੀਲੀ ਹੋਈ ਹੈ। ਉਹਨਾਂ ਦਾ ਹੁਣ ਕਾਰਜ ਕੀ ਹੈ? ਉਹਨਾਂ ਦਾ ਕਾਰਜ ਕੇਵਲ ਤੇ ਕੇਵਲ ਪਰਮਾਤਮਾ ਨਾਲ ਮਿਲੇ ਰਹਿਣ ਦਾ ਕਾਰਜ ਹੈ। ਉਹਨਾਂ ਦੇ ਅੰਗ ਸੰਗ ਪਰਮੇਸ਼ਰ ਹੁੰਦਾ ਹੈ, ਉਹਨਾਂ ਦੇ ਸਾਰੇ ਕੰਮ ਕਰਾਉਣ ਆਉਂਦਾ ਹੈ, ਆਪ ਕਰਾਉਣ ਆਉਂਦਾ ਹੈ, ਆਪ ਸਹਾਈ ਹੁੰਦਾ ਹੈ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਧਰਤ ਭਾਵ ਧਰਤੀ, ਤਾਲ ਭਾਵ ਪਤਾਲ, ਪਾਣੀ ਤੋਂ ਅੱਗੇ। ਮਹਾਰਾਜ ਕਹਿੰਦੇ ਨੇ ਧਰਤੀ ਵੀ ਸੋਹਣੀ ਹੈ ਉਹਨਾਂ ਦੀ ਔਰ ਪਤਾਲ ਵੀ ਸੋਹਣਾ, ਦੋਨੋਂ ਲੋਕ ਮਹਾਰਾਜ ਕਹਿੰਦੇ ਉਹਨਾਂ ਦੇ ਸੋਹਣੇ ਨੇ। ਕਿਹਨਾਂ ਦੇ? ਜਿਨ੍ਹਾਂ ਵਿੱਚ ਅੰਮ੍ਰਿਤ ਜਲ। ਅੰਮ੍ਰਿਤ ਜਲ ਕਿਹੜਾ ਜੀ? ਨਾਮ ਦਾ ਜਲ। ਅੰਮ੍ਰਿਤ ਹਰ ਕਾ ਨਾਮ ਹੈ, ਉਹਨਾਂ ਦੇ ਵਿੱਚ ਸਮਾਇਆ ਹੋਇਆ ਹੈ। ਜਿਨ੍ਹਾਂ ਦੇ ਅੰਦਰ ਨਾਮ ਸਮਾਇਆ ਹੋਇਆ ਹੈ, ਉਹਨਾਂ ਦੀ ਧਰਤੀ ਤੇ ਜਲ, ਪਤਾਲ ਜਿੱਥੇ ਜਲ ਹੈ ਉਹ ਸੁਹਾਵਾ ਹੈ। ਹੁਣ ਧਰਤੀ, ਇੱਕ ਤਾਂ ਧਰਤੀ ਆਪਾਂ ਆ ਜਾਣ ਲਈਏ ਪਹਿਲਾ ਅਰਥ ਜਿਸ ਤੇ ਆਪਾਂ ਵਿਚਰਦੇ ਹਾਂ। ਦੂਸਰੀ, ਇਹ ਸਰੀਰ ਘਟ ਨੂੰ ਵੀ ਧਰਤੀ ਕਿਹਾ ਗਿਆ ਹੈ। ਸੋ ਉਹਨਾਂ ਦੀ ਇਹ ਜਿਹੜਾ ਸਰੀਰ ਹੈ ਨਾ ਜੀ, ਇਹ ਵੀ ਸੋਹਣਾ ਹੋ ਜਾਂਦਾ ਹੈ, ਇਹ ਵੀ ਨਿਰੋਗ ਹੋ ਜਾਂਦਾ ਹੈ, ਇਹ ਵੀ ਸਵੱਛ ਹੋ ਜਾਂਦਾ ਹੈ, ਸੁੰਦਰ ਹੋ ਜਾਂਦਾ ਹੈ, ਭਾਂਡਾ ਹੱਛਾ ਹੋ ਜਾਂਦਾ ਹੈ। ਔਰ ਜਲ ਪਤਾਲ ਕੀ ਹੈ ਜੀ?
ਵੇਖੋ, ਸਾਡੇ ਅੰਦਰ ਖੂਨ ਦੀ ਰਵਾਨੀ ਹੈ। ਖੂਨ ਜਲ ਦਾ ਪ੍ਰਤੀਕ ਹੈ, ਤਰਲ ਪਦਾਰਥ ਹੈ, ਔਰ ਇਸ ਦਾ ਜੋ ਸਰੋਤ ਹੈ, ਇਸ ਦਾ ਤਾਲ ਹੈ ਜੋ, ਉਹ ਕਿੱਥੇ ਹੈ? ਉਹ ਹਿਰਦਾ, ਦਿਲ ਹੈ। ਸੋ ਪਾਤਸ਼ਾਹ ਨੇ ਕਿਹਾ ਕਿ ਤਾਲ ਸੁਹਾਵਾ, ਉਹਨਾਂ ਦਾ ਹਿਰਦਾ ਵੀ ਸੁਹਾਵਾ ਹੋ ਜਾਂਦਾ, ਉਹਨਾਂ ਦੇ ਦਿਲ ਸੋਹਣੇ ਹੋ ਜਾਂਦੇ ਨੇ, ਜਿੱਥੋਂ ਇਹ ਜਲ ਵੀ ਸੋਹਣਾ ਹੋ ਜਾਂਦਾ, ਸਵੱਛ ਹੋ ਜਾਂਦਾ। ਭਾਵ ਖੂਨ ਦੇ ਵਿੱਚ ਵੀ ਉਸ ਨਾਮ ਜਲ ਦੀ, ਅੰਮ੍ਰਿਤ ਜਲ ਦੀ ਰਵਾਨਗੀ ਦੌੜਦੀ ਹੈ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਹੁਣ ਮਹਾਰਾਜ ਕਹਿੰਦੇ ਨੇ, ਜਦੋਂ ਇਹ ਅੰਮ੍ਰਿਤ ਜਲ, ਨਾਮ ਜਲ ਛਾਇਆ ਨਾ ਅੰਦਰ, ਨਾਮ ਰੂਪੀ ਜਲ ਅੰਦਰ ਪ੍ਰਵੇਸ਼ ਕੀਤਾ, ਅੰਦਰ ਇੱਕ ਮਿਕ ਹੋਇਆ, ਅੰਦਰ ਹਰ ਇੱਕ ਸਾਹ ਦੇ ਨਾਲ ਚੱਲ ਰਿਹਾ, ਖੂਨ ਦੀ ਰਵਾਨੀ ਬਣਿਆ ਹੋਇਆ ਹੈ। ਮਹਾਰਾਜ ਕਹਿੰਦੇ ਨੇ ਪੂਰਨ ਸਾਜ ਕਰਾਇਆ। ਜਦੋਂ ਉਹ ਉਦਮ ਕਰਦੇ ਨੇ ਨਾ, ਤਸ਼ੱਦਦ ਐਫਰਟ ਕਰਦੇ ਨੇ, ਜਿਸ ਕਾਰਜ ਹਿੱਤ ਵੀ ਉਹ ਕਰਦੇ ਨੇ ਨਾ ਸੰਤ ਜਨ, ਉਹ ਵੀ ਉਹਨਾਂ ਦੇ ਪੂਰੇ ਹੁੰਦੇ ਨੇ। ਸਗਲ ਮਨੋਰਥ ਪੂਰੇ। ਮਨੋਰਥ ਮਨ ਦੀਆਂ ਇੱਛਾਵਾਂ, ਮਨ ਤੋਂ ਉਪਜਿਆ ਜੋ ਸੰਕਲਪ ਵਿਕਲਪ ਨੇ, ਉਹ ਪੂਰਨ ਹੁੰਦੇ ਨੇ। ਹੁਣ ਸਾਡੇ ਮਨਾਂ ਦੇ ਤਾਂ ਸੰਕਲਪ ਵਿਕਲਪ ਨਹੀਂ ਨਾ ਪੂਰੇ ਹੁੰਦੇ, ਕਿਉਂਕਿ ਸਾਡੇ ਜੋ ਸੰਕਲਪ ਨੇ ਉਹ ਮਾਇਕ ਨੇ, ਔਰ ਸਾਡੇ ਪਿਓ, ਸਾਡੇ ਪਤੀ ਨੂੰ ਪਤਾ ਹੈ, ਸਾਡਾ ਜੋ ਪਿਤਾ ਹੈ ਉਹਨੂੰ ਪਤਾ ਹੈ ਕਿ ਇਸ ਜੀਵ ਨੂੰ ਕੀ ਚੰਗਾ ਕੀ ਮਾੜਾ ਹੈ, ਇਸ ਕਰਕੇ ਉਹ ਸਾਡੀ ਸਾਨੂੰ ਉਹ ਜ਼ਹਿਰ ਨਹੀਂ ਲੈਣ ਦਿੰਦਾ। ਤੇ ਇਹਨਾਂ ਪੁਰਖਾਂ ਨੂੰ ਪਤਾ ਲੱਗ ਗਿਆ ਹੈ ਕਿ ਅਸਲ ਕੀ ਹੈ, ਅੰਮ੍ਰਿਤ ਕੀ ਹੈ, ਕਿੱਥੇ ਜ਼ਹਿਰ ਹੈ ਤੇ ਕਿੱਥੇ ਅੰਮ੍ਰਿਤ ਹੈ। ਸੋ ਇਹਨਾਂ ਦੀ ਮੰਗ ਹਮੇਸ਼ਾ ਅੰਮ੍ਰਿਤ ਵਾਲੇ ਪਾਸਿਆਂ ਦੀ ਹੁੰਦੀ ਹੈ, ਇਹਨਾਂ ਦੀ ਮੰਗ ਹਮੇਸ਼ਾ ਨਾਮ ਧਨ ਦੀ ਹੁੰਦੀ ਹੈ, ਅਸਲ ਜੋ ਧਨ ਹੈ, ਜੋ ਵਿਹਾਜਣ ਆਪਾਂ ਆਏ ਹਾਂ। ਸੋ ਇਸ ਕਰਕੇ ਇਹਨਾਂ ਦੇ ਜੋ ਮਨ ਦੇ ਵਲਵਲੇ ਨੇ, ਇਹਨਾਂ ਦੇ ਮਨ ਦੀਆਂ ਇੱਛਾਵਾਂ ਨੇ, ਉਹ ਸੰਪੂਰਨ ਹੁੰਦੀਆਂ ਨੇ, ਕਿਉਂਕਿ ਇਹਨਾਂ ਦੇ ਮਨ ਦੇ ਵਿੱਚੋਂ ਵੀ ਸ਼ੁਭ ਇੱਛਾਵਾਂ, ਸ਼ੁਭ ਸੰਕਲਪ ਵਿਕਲਪ ਉਪਜਦੇ ਨੇ, ਮਾਇਕ ਆਧਾਰਿਤ ਨਹੀਂ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ। ਹੁਣ ਇਹਨਾਂ ਪੁਰਖਾਂ ਦੀ, ਇਹਨਾਂ ਸੰਤ ਜਨਾਂ ਦੀ ਮਹਾਰਾਜ ਕਹਿੰਦੇ ਉਪਮਾ ਹੁੰਦੀ ਹੈ। ਸਾਰੇ ਜੱਗ ਦੇ ਵਿੱਚ ਇਹਨਾਂ ਦੀ ਉਪਮਾ ਹੁੰਦੀ ਹੈ, ਸ਼ਲਾਘਾ ਹੁੰਦੀ ਹੈ। ਕਿਉਂ? ਕਿਉਂਕਿ ਇਹ ਸਵੱਛ ਹੋ ਗਏ ਨਾ ਜੀ, ਸੁੰਦਰ ਹੋ ਗਏ, ਵੈਰ ਵਿਰੋਧ ਨਹੀਂ ਰਿਹਾ ਇਹਨਾਂ ਦਾ ਕਿਸੇ ਨਾਲ, ਇਹ ਨਿਰਭਉ ਹੋ ਗਏ, ਨਿਰਵੈਰ ਹੋ ਗਏ, ਸੱਚ ਦੇ ਨਾਲ ਜੁੜ ਗਏ।
ਸੱਚ ਹੀ ਬੋਲਦੇ ਨੇ, ਸੱਚ ਹੀ ਸੁਣਦੇ ਨੇ ਔਰ ਸੱਚ ਹੀ ਵਰਤਾਉਂਦੇ ਨੇ। ਇਸੇ ਕਰਕੇ ਇਹਨਾਂ ਦੀ ਸਾਰੇ ਜੱਗ ਦੇ ਵਿੱਚ ਜੈ ਜੈਕਾਰ ਹੁੰਦੀ ਹੈ ਔਰ ਇਹਨਾਂ ਦੇ ਜੋ ਚਿੰਤਾਵਾਂ ਝੋਲੇ ਨੇ ਉਹ ਸਾਰੇ ਦੇ ਸਾਰੇ ਲਹਿ ਜਾਂਦੇ ਨੇ, ਕੋਈ ਚਿੰਤਾ ਨਹੀਂ ਰਹਿੰਦੀ, ਉਸ ਅਵਸਥਾ ਤੇ ਪਹੁੰਚ ਜਾਂਦੇ ਨੇ। ਨਾ ਕਰ ਚਿੰਤਾ, ਚਿੰਤਾ ਤਿਸ ਹੀ ਹੇ, ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਏ। ਕਿਸੇ ਦੀ ਪਰਵਾਹ ਨਹੀਂ, ਕਿਸੇ ਚੀਜ਼ ਦੀ ਚਿੰਤਾ ਨਹੀਂ, ਕੇਵਲ ਤੇ ਕੇਵਲ ਪਰਮੇਸ਼ਰ ਦੀ ਔਰ ਉਸ ਦੇ ਨਾਮ ਦੀ ਪਰਵਾਹ ਹੈ। ਪੂਰਨ ਪੁਰਖ ਅਚੁੱਤ ਅਬਿਨਾਸੀ, ਜਸ ਵੇਦ ਪੁਰਾਣੀ ਗਾਇਆ। ਹੁਣ ਮਹਾਰਾਜ ਕਹਿੰਦੇ ਨੇ ਉਹ ਸਰਵ ਵਿਆਪੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ, ਉਹਦਾ ਜਸ ਔਰ ਉਸ ਦੀ ਗੁਣਾਂ ਦੀ ਉਸਤਤੀ। ਪੂਰਨ ਪੁਰਖ ਦੀ, ਪਰਮੇਸ਼ਰ ਅਕਾਲ ਪੁਰਖ ਦੀ, ਇੱਕੋ ਹੀ ਪੁਰਖ ਹੈ, ਏਕਾ ਪੁਰਖ ਸਭ ਸਗਲੀ ਨਾਰ ਸਬਾਏ, ਬਾਕੀ ਸਾਰੀਆਂ ਆਪਾਂ ਨਾਰਾਂ ਹੈ, ਕੇਵਲ ਇੱਕੋ ਹੀ ਪੂਰਨ ਪੁਰਖ ਹੈ, ਇੱਕੋ ਹੀ ਪੁਰਖ ਹੈ ਇਸ ਜਹਾਨ ਦੇ ਵਿੱਚ। ਉਹ ਪਰਮੇਸ਼ਰ ਅਕਾਲ ਪੁਰਖ ਨੂੰ ਪਾਤਸ਼ਾਹ ਨੇ ਪੁਰਖ ਕਿਹਾ ਹੈ ਔਰ ਉਸ ਨੂੰ ਸਾਰੀ ਜੀਵ ਇਸਤਰੀਆਂ ਨੇ ਜਾ ਕੇ ਮਿਲਣਾ ਹੈ। ਇਸ ਕਰਕੇ ਉਹ ਸੱਚਾ ਉਹੋ ਹੀ ਇੱਕ ਵਰ ਹੈ ਔਰ ਉਸ ਦਾ ਹੀ ਜਸ, ਉਸ ਦਾ ਹੀ ਉਸਤਤੀ, ਉਸ ਦੇ ਗੁਣਾਂ ਦਾ ਵਖਿਆਨ ਜੋ ਵੇਦਾਂ ਔਰ ਪੁਰਾਣਾਂ ਦੇ ਵਿੱਚ ਵੀ ਅੰਕਿਤ ਕੀਤਾ ਹੋਇਆ ਹੈ, ਉਹ ਗਾਉਣਾ, ਉਹ ਗਾਇਨ ਕਰਨਾ ਹੈ। ਆਪਣਾ ਬਿਰਦ ਰੱਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ। ਹੁਣ ਜੋ ਇਹ ਜਸ ਹੈ ਜੋ ਵੇਦਾਂ ਪੁਰਾਣਾਂ ਦੇ ਵਿੱਚ ਵੀ ਅੰਕਿਤ ਹੈ, ਉਹ ਪਰਮੇਸ਼ਰ ਅਕਾਲ ਪੁਰਖ ਦੇ ਜੋ ਗੁਣ ਨੇ ਉਹਨਾਂ ਦਾ ਗਾਇਨ ਕਿਵੇਂ ਕੀਤਾ ਜਾ ਸਕਦਾ ਹੈ? ਸੌਖਾ ਨਹੀਂ ਹੈ ਔਰ ਬਹੁਤ ਔਖਾ ਵੀ ਨਹੀਂ ਹੈ। ਕੇਵਲ ਤੇ ਕੇਵਲ ਉਸ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਦੀ ਪਾਤਰਤਾ ਜਿਸ ਕੋਲ ਆ ਜਾਵੇ, ਮਹਾਰਾਜ ਕਹਿੰਦੇ ਨੇ ਉਸ ਦੇ ਉੱਤੇ ਦਇਆਵਾਨ ਹੋ ਕੇ ਉਹ ਪਰਮੇਸ਼ਰ ਅਕਾਲ ਪੁਰਖ ਆਪਣਾ ਬਿਰਦ ਰੱਖਦਿਆਂ, ਬਿਰਦ ਭਾਵ ਆਪਣਾ ਸੁਭਾਅ, ਉਹਨਾਂ ਦਾ ਜੋ ਸੁਭਾਅ ਹੈ ਦਇਆ ਵਾਲਾ, ਇਹ ਪਰਮੇਸ਼ਰ ਦਾ ਨਾਮ ਦਾਨ ਦੇਣ ਵਾਲਾ ਉਹ ਬਣਾਈ ਰੱਖਦੇ ਨੇ ਹਮੇਸ਼ਾ ਅਕਾਲ ਪੁਰਖ। ਔਰ ਜਿਸ ਦਾ ਭਾਂਡਾ ਸਿੱਧਾ ਹੋਏਗਾ, ਜਿਸ ਦੇ ਕੋਲ ਪਾਤਰਤਾ ਹੋਏਗੀ, ਉਹ ਵਰਖਾ ਜੋ ਵਰਤਾ ਰਹੇ ਨੇ ਉਹ ਉਹਨਾਂ ਦੀ ਝੋਲੀਆਂ ਵਿੱਚ ਪੈ ਜਾਏਗੀ। ਨਵ ਨਿਧ ਸਿੱਧ ਰਿੱਧ ਦੀਨੇ ਕਰਤੇ ਤੋਟ ਨਾ ਆਈ ਕਾਈ ਰਾਮ। ਮਹਾਰਾਜ ਕਹਿੰਦੇ ਨੇ ਉਹਨਾਂ ਪੁਰਖਾਂ ਦੇ ਉੱਤੇ ਜਿਨ੍ਹਾਂ ਤੇ ਕਿਰਪਾ ਹੋਈ, ਨੌ ਨਿਧੀਆਂ ਅਠਾਰਾਂ ਸਿੱਧੀਆਂ ਉਸ ਨੂੰ ਬਖਸ਼ਿਸ਼ ਹੋ ਜਾਂਦੀਆਂ ਨੇ। ਉਹਨਾਂ ਨੂੰ ਪਰਵਾਹ ਨਹੀਂ ਹੈ ਉਹਨਾਂ ਦੀ, ਇਹ ਉਹਨਾਂ ਦੇ ਚਰਨਾਂ ਦੇ ਵਿੱਚ ਅਰਪਿਤ ਹੋ ਜਾਂਦੀਆਂ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਉਹਨਾਂ ਦੇ ਹੁਕਮ ਅਧੀਨ ਆ ਜਾਂਦੀਆਂ ਨੇ। ਅੱਜ ਮਾਇਆ ਨੇ ਸਾਨੂੰ ਅਧੀਨ ਕੀਤਾ ਹੋਇਆ, ਲੇਕਿਨ ਮਾਇਆ ਤੋਂ ਵੀ ਉੱਪਰ ਜਿਹੜੀਆਂ ਇਹ ਚੀਜ਼ਾਂ ਨੇ, ਨੌ ਨਿਧੀਆਂ, ਅਠਾਰਾਂ ਸਿੱਧੀਆਂ, ਇਹ ਵੀ ਉਹ ਸੰਤਾਂ ਦੇ, ਉਹ ਪੁਰਖਾਂ ਦੇ ਹੁਕਮ ਅਧੀਨ ਆ ਜਾਂਦੀਆਂ ਨੇ, ਉਹਨਾਂ ਦੇ ਚਰਨਾਂ ਦੀਆਂ ਦਾਸੀਆਂ ਬਣ ਜਾਂਦੀਆਂ ਨੇ ਔਰ ਕਿਸੇ ਵੀ ਗੱਲ ਦਾ, ਕਿਸੇ ਵੀ ਚੀਜ਼ ਦਾ ਟੋਟਾ ਉਹਨਾਂ ਨੂੰ ਨਹੀਂ ਰਹਿੰਦਾ। ਖਾਤ ਖਰਚਤ ਬਿਲਛਤ ਸੁਖ ਪਾਇਆ, ਕਰਤੇ ਕੀ ਦਾਤ ਸਵਾਈ ਰਾਮ। ਮਹਾਰਾਜ ਕਹਿੰਦੇ ਇਹ ਜਿਹੜੀ ਕਰਤੇ ਦੀਆਂ ਦਾਤਾਂ ਨੇ ਨਾ, ਇਹਨਾਂ ਨੂੰ ਆਪ ਹੰਡਾਉਂਦਿਆਂ, ਕਿਉਂ ਇਹ ਜੋ ਚੀਜ਼ਾਂ ਨੇ ਇਹ ਸਾਰੀਆਂ ਸਾਡੇ ਵਰਤਣ ਹਿੱਤ ਨੇ। ਇਹ ਜੋ ਪਦਾਰਥ ਹੈ ਇਹ ਸਾਰਾ ਸਾਡੇ ਵਰਤਣ ਹਿੱਤ ਹੈ। ਉਹ ਪਾਤਸ਼ਾਹ ਦੇ ਸੇਵਕ, ਪਾਤਸ਼ਾਹ ਦੇ ਸੰਤ ਨੇ ਨਾ ਜਿਹੜੇ, ਇਹਨਾਂ ਨੂੰ ਆਪ ਹੰਡਾਉਂਦੇ ਹੋਏ, ਇਹਨਾਂ ਨੂੰ ਖਰਚਦੇ ਹੋਏ, ਭਾਵ ਇਹਨਾਂ ਨੂੰ ਲੋਕਾਈ ਦੇ ਹਿੱਤਾਂ ਵਾਸਤੇ ਵਰਤਦੇ ਹੋਏ, ਇਨਵੈਸਟ ਕਰਦੇ ਹੋਏ, ਜਿਵੇਂ ਪਾਤਸ਼ਾਹ ਨੇ ਸਾਨੂੰ ਵੀ ਇਹੀ ਤਾਕੀਦ ਕੀਤੀ ਹੈ ਨਾ, ਵਪਾਰੀ ਸੱਚ ਵਪਾਰ ਕਰੋ। ਇਹ ਉਸ ਵਸਤ ਦਾ, ਉਹਨਾਂ ਵਸਤਾਂ ਦਾ ਸੱਚਾ ਵਪਾਰ ਕਰਦੇ ਹੋਏ ਇਸ ਜਹਾਨ ਦੇ ਵਿੱਚ ਵਿਚਰਦੇ ਨੇ ਔਰ ਅੰਤਤः ਉਹਨਾਂ ਨੂੰ ਕੀ ਮਿਲਦਾ ਹੈ? ਉਹਨਾਂ ਨੂੰ ਮਿਲਦਾ ਹੈ ਜੀ ਸੁੱਖ, ਜਿਸ ਦੇ ਪਿੱਛੇ ਅਸੀਂ ਭੱਜੇ ਫਿਰਦੇ ਹਾਂ। ਅਸੀਂ ਦੁੱਖਾਂ ਵਿੱਚ ਲੁਭਾਏਮਾਨ ਹੈ, ਉਹ ਸੁੱਖਾਂ ਦੇ ਸਰੋਵਰ ਦੇ ਵਿੱਚ ਗੋਤੇ ਲਾਉਂਦੇ ਨੇ, ਕਿਉਂਕਿ ਉਹ ਪਰਮੇਸ਼ਰ ਅਕਾਲ ਪੁਰਖ ਦੇ ਵਣਜਾਰੇ ਬਣੇ ਹੋਏ ਨੇ, ਉਹਨਾਂ ਦੇ ਨਾਮ ਦੇ ਵਣਜਾਰੇ ਬਣੇ ਹੋਏ ਨੇ। ਇਹ ਜੋ ਕਰਤੇ ਦੀ ਦਾਤ ਹੈ ਉਹਨਾਂ ਦੀ ਝੋਲੀ ਪਈ ਹੋਈ ਹੈ, ਉਹਨਾਂ ਦਾ ਇਹ ਵਰਤਾਰਾ, ਵਤੀਰਾ ਔਰ ਇਹਨਾਂ ਦਾ ਜੋ ਸੁਭਾਅ ਬਣਾਇਆ ਪਰਮੇਸ਼ਰ ਨੇ, ਉਹ ਇਸ ਤਰੀਕੇ ਦਾ ਤਦ ਹੀ ਬਣਿਆ ਜਦੋਂ ਪਰਮੇਸ਼ਰ ਦੀ ਕਿਰਪਾ ਉਹਨਾਂ ਤੇ ਹੋਈ। ਦਾਤ ਸਵਾਈ ਨਿਖੁੱਟ ਨਾ ਜਾਈ, ਅੰਤਰਜਾਮੀ ਪਾਇਆ। ਹੁਣ ਇਹ ਜਿਹੜੀ ਦਾਤ ਹੈ ਨਾ, ਇਹ ਵੱਧਦੀ ਜਾਂਦੀ ਹੈ। ਦਾਤ ਸਵਾਈ, ਵਾਧੇ ਹਿੱਤ। ਸਵਾਇਆ ਇੱਕ ਆਪਾਂ ਕਹਿੰਦੇ ਨਾ ਪੂਰਾ ਸਵਾਇਆ, ਜਦੋਂ ਉਹ ਤੋਂ ਉੱਪਰ ਹੋ ਗਿਆ, ਇੱਕ ਚੌਥਾਈ ਹਿੱਸਾ ਹੋਰ ਹੋ ਗਿਆ। ਸੋ ਇਸ ਤਰੀਕਿਆਂ ਦੇ ਨਾਲ ਇਹ ਜਿਹੜੀ ਦਾਤ ਹੈ ਪਰਮੇਸ਼ਰ ਦੀ, ਪਦਾਰਥੀ ਦਾਤ ਕਹਿ ਲਓ, ਰਿੱਧ ਸਿੱਧ ਨਵਨਿਧ ਦੀ ਦਾਤ ਕਹਿ ਲਓ, ਇਹ ਦਾਤ ਵੱਧਦੀ ਜਾਂਦੀ ਹੈ, ਘਟਦੀ ਨਹੀਂ। ਅੰਤਰਜਾਮੀ ਪਾਇਆ। ਇਸ ਤਰੀਕੇ ਦੇ ਨਾਲ ਜਦੋਂ ਪਰਮੇਸ਼ਰ ਅਕਾਲ ਪੁਰਖ ਦਾ ਉਹ ਸੰਤ ਜਨਾਂ ਦੇ ਨਾਲ ਮੇਲ ਹੋ ਜਾਂਦਾ ਹੈ, ਉਹਨੂੰ ਉਹ ਪਾ ਲੈਂਦੇ ਨੇ। ਕੋਟ ਬਿਗਨ ਸਗਲੇ ਉਠ ਨਾਠੇ, ਦੁੱਖ ਨਾ ਨੇੜੇ ਆਇਆ। ਕਰੋੜਾਂ ਵਿਘਨ, ਸਾਨੂੰ ਵੀ ਤਾਂ ਨਿੱਤ ਵਿਘਨ ਲੱਗਦੇ ਨੇ ਨਾ ਜੀ, ਆਪਾਂ ਆਪਣੇ ਘਰਾਂ ਝਾਤੀਆਂ ਮਾਰ ਲਈਏ, ਨਿੱਤ ਵਿਘਨ ਆਉਂਦੇ ਨੇ ਆਪਾਂ ਨੂੰ। ਮਹਾਰਾਜ ਕਹਿੰਦੇ ਸਗਲੇ ਉਠ ਨਾਠੇ, ਉਹਨਾਂ ਪੁਰਖਾਂ ਦੇ ਜਿਹੜੇ ਵਿਘਨ ਨੇ ਨਾ, ਉਹ ਕਰੋੜਾਂ ਵਿਘਨ ਨੇ ਜਿਹੜੇ ਉਹ ਖਤਮ ਹੋ ਜਾਂਦੇ ਨੇ।
ਉਹਨਾਂ ਦੇ ਤਨ ਤੋਂ, ਉਹਨਾਂ ਦੇ ਮਨ ਤੋਂ ਉਹ ਵਿਘਨ ਭੱਜ ਤੁਰਦੇ ਨੇ। ਦੁੱਖ ਨਾ ਨੇੜੇ ਆਇਆ, ਉਹਨਾਂ ਦੇ ਨੇੜੇ ਦੁੱਖ ਢੁੱਕਦਾ ਵੀ ਨਹੀਂ। ਆਪਾਂ ਪਹਿਲਾਂ ਵੀ ਵਿਚਾਰਿਆ, ਕਿਉਂਕਿ ਦੁੱਖਾਂ ਨੂੰ ਮਹਿਸੂਸ ਕਰਨ ਦੀ ਪ੍ਰਵਿਰਤੀ ਹੀ ਖਤਮ ਹੋ ਗਈ, ਉਹ ਆਨੰਦ ਦੀ ਅਵਸਥਾ ਦੇ ਵਿੱਚ ਵਿਚਰਦੇ ਨੇ। ਸਾਂਤ ਸਹਿਜ ਆਨੰਦ ਘਨੇਰੇ ਬਿਨਸੀ ਭੂਖ ਸਬਾਈ। ਪਾਤਸ਼ਾਹ ਕਹਿੰਦੇ ਨੇ ਉਹ ਸ਼ਾਂਤ ਰਹਿੰਦੇ ਨੇ, ਕਾਹਲੇ ਨਹੀਂ ਹੁੰਦੇ ਉਹ। ਕਾਹਲਪਣ ਇੱਕ ਬਹੁਤ ਵੱਡਾ ਦੋਸ਼ ਹੈ। ਸ਼ਾਂਤ ਰਹਿਣਾ, ਠੰਡੇ ਰਹਿਣਾ ਬਹੁਤ ਵੱਡੀ ਦਾਤ ਹੈ ਪਰਮੇਸ਼ਰ ਦੀ। ਸਹਿਜ, ਸਹਿਜ ਵਿੱਚ ਰਹਿੰਦੇ ਨੇ, ਭਾਵ ਉਹ ਆਰਾਮ ਨਾਲ ਵਿਚਰਦੇ ਨੇ, ਕਾਹਲ ਕੋਈ ਨਹੀਂ। ਦੂਜੀ ਗੱਲ, ਸਹਿਜ ਦਾ ਭਾਵ ਸੁਤੇ ਸਿੱਧ, ਉਹ ਉਸ ਪਰਮੇਸ਼ਰ ਦੀ ਜੋ ਬਣਤਰ ਹੈ, ਜੋ ਹੋ ਰਿਹਾ, ਜੋ ਉਹ ਕਰ ਰਿਹਾ ਹੈ, ਆਪਣੇ ਆਪ ਉਹ ਕਰ ਰਿਹਾ ਪਰਮੇਸ਼ਰ ਅਕਾਲ ਪੁਰਖ, ਉਸ ਨੂੰ ਉਹ ਐਕਸੈਪਟ ਕਰਦੇ ਨੇ, ਭਾਵ ਭਾਣੇ ਵਿੱਚ ਰਹਿੰਦੇ ਨੇ। ਆਨੰਦ ਘਨੇਰੇ, ਘਣੇ ਆਨੰਦ ਚ ਨੇ। ਇੱਕ ਤਾਂ ਕੱਲਾ ਆਨੰਦ ਹੋ ਗਿਆ, ਮਹਾਰਾਜ ਕਹਿੰਦੇ ਆਨੰਦ ਘਨੇਰੇ, ਘਣੇ ਆਨੰਦ ਦੇ ਵਿੱਚ ਰਹਿੰਦੇ ਨੇ। ਬਿਨਸੀ ਭੂਖ ਸਬਾਈ, ਭੁੱਖ ਨਹੀਂ ਉਹਨਾਂ ਨੂੰ ਕੋਈ ਰਹਿੰਦੀ। ਸਾਨੂੰ ਬਹੁਤ ਭੁੱਖਾਂ ਲੱਗੀਆਂ ਹੋਈਆਂ ਨੇ, ਸਾਨੂੰ ਪਦਾਰਥ ਦੀ ਭੁੱਖ ਹੈ, ਸਾਨੂੰ ਮਾਇਆ ਦੀ ਭੁੱਖ ਹੈ, ਸਾਨੂੰ ਦੁੱਧ ਪੁੱਤ ਦੀ ਭੁੱਖ ਹੈ, ਸਾਨੂੰ ਗਰੀਬੀ ਅਮੀਰੀ ਦੀ ਭੁੱਖ ਹੈ, ਬਹੁਤ ਭੁੱਖਾਂ ਨੇ, ਲੇਕਿਨ ਉਹਨਾਂ ਨੂੰ ਸਾਰੀਆਂ ਹੀ ਭੁੱਖਾਂ ਉਹਨਾਂ ਦੀਆਂ ਖਤਮ ਹੋ ਜਾਂਦੀਆਂ ਨੇ, ਭਾਵ ਉਹ ਸੰਤੁਸ਼ਟ ਹੋ ਜਾਂਦੇ ਨੇ, ਉਹ ਰੱਜ ਜਾਂਦੇ ਨੇ। ਔਰ ਰੱਜਦਾ ਕੌਣ ਹੈ? ਸੁਖਮਨੀ ਸਾਹਿਬ ਚ ਆਪਾਂ ਨਿਤ ਪੜ੍ਹਦੇ ਹਾਂ, ਬਿਨਾਂ ਸੰਤੋਖ ਨਹੀਂ ਕੋ ਰਾਜੈ। ਉਹਨਾਂ ਨੂੰ ਸਬਰ, ਸੰਤੋਖ ਔਰ ਇਹ ਜੋ ਤ੍ਰਿਸ਼ਨਾ ਦੀ ਬੁਝੀ ਬੁਝੀ ਬਣਾ ਹੈ, ਤ੍ਰਿਸ਼ਨਾ ਖਤਮ ਹੋਣ ਦੀ ਜੋ ਪ੍ਰਵਿਰਤੀ ਹੈ, ਉਹ ਉਹ ਪਰਮੇਸ਼ਰ ਅਕਾਲ ਪੁਰਖ ਉਹਨਾਂ ਨੂੰ ਦਾਤ ਬਖਸ਼ ਦਿੰਦਾ ਹੈ ਔਰ ਸਾਰੀਆਂ ਭੁੱਖਾਂ ਇਸ ਤਰੀਕੇ ਦੇ ਨਾਲ ਉਹਨਾਂ ਦੀਆਂ ਮਿਟ ਜਾਂਦੀਆਂ ਨੇ। ਨਾਨਕ ਗੁਣ ਗਾਵੇ ਸੁਆਮੀ ਕੇ ਅਚਰਜ ਜਿਸ ਵਡਿਆਈ। ਮਹਾਰਾਜ ਕਹਿੰਦੇ ਨੇ ਉਸ ਦੀ ਇਹ ਇਸ ਤਰੀਕਿਆਂ ਦੇ ਨਾਲ ਅਚਰਜ ਕਰਨ ਵਾਲੀ ਜੋ ਵਡਿਆਈ ਹੈ, ਉਸ ਦੇ ਗੁਣ ਗਾਓ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਮਹਾਰਾਜ ਕਹਿੰਦੇ ਨੇ ਮਹਾਰਾਜ ਨੇ ਸਾਨੂੰ ਸਿਰਫ ਉਹਦੇ ਗੁਣ ਗਾਉਣ ਦੀ ਤਾਕੀਦ ਕੀਤੀ ਹੈ, ਬਾਕੀ ਮਹਾਰਾਜ ਕਹਿੰਦੇ ਨੇ ਕਾਰਜ ਉਹਦਾ ਹੈ, ਅਗਲਾ ਕੰਮ ਉਹਦਾ, ਉਹਦਾ ਕੰਮ ਉਹਨੂੰ ਕਰਨ ਦਿਓ, ਉਹਦੇ ਕੰਮ ਦੇ ਵਿੱਚ ਇੰਟਰਫੇਅਰ ਨਾ ਕਰੋ। ਮਹਾਰਾਜ ਕਹਿੰਦੇ ਨੇ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਨਾਮ। ਉੱਥੇ ਨਾ ਤਾਂ ਮਨੁੱਖ ਦੀ ਚੱਲਦੀ ਹੈ, ਔਰ ਮਨੁੱਖ ਐਵੇਂ ਖੱਪ ਖੱਪ ਕੇ ਪਰੇਸ਼ਾਨ ਹੁੰਦਾ ਹੈ ਉਸ ਦੇ ਕਾਰਜ ਦੇ ਵਿੱਚ ਜਦੋਂ ਦਖਲ ਦਿੰਦਾ ਹੈ। ਸੋ ਸਾਡਾ ਜੋ ਕੰਮ ਹੈ ਉਹ ਮਹਾਰਾਜ ਨੇ ਉੱਪਰਲੀ ਤੁਕ ਵਿੱਚ ਬਿਆਨ ਕਰਤਾ, ਗੁਣ ਗਾਉਣਾ ਹੈ ਸਿਰਫ ਕਰਤੇ ਦੇ। ਅਗਲਾ ਕੰਮ ਉਹਦਾ, ਉਹਦਾ ਕੰਮ ਉਹ ਤੇ ਛੱਡ ਦਈਏ, ਆਪਾਂ ਆਪਣਾ ਕਰੀਏ। ਭਗਤ ਸੋਹਨ ਹਰ ਕੇ ਗੁਣ ਗਾਵੈ, ਸਦਾ ਕਰੇ ਜੈਕਾਰਾ। ਹੁਣ ਜਿਹੜੇ ਭਗਤ ਉਹਦਾ ਗੁਣ ਗਾਉਂਦੇ ਨੇ, ਮਹਾਰਾਜ ਕਹਿੰਦੇ ਨੇ ਉਹ ਸੋਹਣੇ ਹੋ ਜਾਂਦੇ ਨੇ ਔਰ ਉਹਨਾਂ ਦਾ ਜੈ ਜੈਕਾਰ ਹਮੇਸ਼ਾ ਬਣੀ ਰਹਿੰਦੀ ਹੈ। ਇਸ ਕਰਕੇ ਸਾਡਾ ਕੰਮ ਸਿਰਫ ਤੇ ਸਿਰਫ ਗੁਣ ਗਾਉਣਾ ਹੈ, ਉਹਦੇ ਗੁਣ ਗਾਉਣਾ ਹੈ ਔਰ ਹੋਰ ਕੋਈ ਕੰਮ ਆਪਣਾ ਨਹੀਂ ਹੈ। ਬਾਕੀ ਕੰਮ ਪਰਮੇਸ਼ਰ ਅਕਾਲ ਪੁਰਖ ਦੇ ਨੇ, ਕਿਰਪਾ ਦੇ ਖਜ਼ਾਨੇ ਖੋਲਣੇ ਉਹਦੇ ਕੰਮ ਨੇ। ਗੁਣ ਗਾਏ ਗੋਬਿੰਦ ਅਨੰਦ ਉਪਜੈ, ਸਾਧ ਸੰਗਤ ਸੰਗ ਬਣੀ। ਹੁਣ ਜਦੋਂ ਗੁਣ ਗਾਏ ਜਾਂਦੇ ਨੇ ਨਾ ਜੀ, ਮਹਾਰਾਜ ਕਹਿੰਦੇ ਨੇ ਕੀ ਕਿਰਪਾ ਹੁੰਦੀ ਹੈ, ਸਾਧ ਸੰਗਤ ਦਾ ਮੇਲ ਹੋ ਜਾਂਦਾ ਹੈ। ਜਿਹੜੇ ਜਗਿਆਸੂਆਂ ਨੇ ਆਪਣੇ ਆਪ ਨੂੰ ਸਾਧ ਲਿਆ, ਸੋਧ ਲਿਆ, ਸਵੱਛ ਕਰ ਲਿਆ, ਉਹਨਾਂ ਦੀ ਸੰਗਤ ਵਿੱਚ ਪਾਤਸ਼ਾਹ ਪਹੁੰਚਾ ਦਿੰਦੇ ਨੇ ਜਦੋਂ ਅਸੀਂ ਗੁਣ ਗਾਉਂਦੇ ਆ। ਇਹ ਪਹਿਲਾ ਗਿਫਟ, ਪਹਿਲੀ ਦਾਤ, ਉਹ ਸਾਨੂੰ ਉਹਨਾਂ ਸਾਧ ਸੰਗ ਸਾਧ ਜਨਾਂ ਦੇ ਸੰਗਤ ਵਿੱਚ ਪਹੁੰਚਾਉਂਦੇ ਨੇ, ਉਹਨਾਂ ਦੇ ਪ੍ਰਭਾਵ ਹੇਠ ਲਿਆਉਂਦੇ ਨੇ, ਉਹਨਾਂ ਦੇ ਔਰੇ ਹੇਠ ਲਿਆਉਂਦੇ ਨੇ, ਤਾਂ ਕਿ ਅਸੀਂ ਉਹ ਪ੍ਰਭਾਵ ਕਬੂਲ ਕਰਦੇ ਹੋਏ ਅੱਗੇ ਵਧੀਏ। ਅੱਗੋਂ ਕੀ ਮਿਲਦਾ ਹੈ? ਮਹਾਰਾਜ ਕਹਿੰਦੇ ਨੇ ਅਨੰਦ ਉਪਜੇ, ਆਨੰਦ ਨਹੀਂ ਅਨੰਦ, ਭਾਵ ਅਨਹਦ ਧੁਨ ਦਾ ਪ੍ਰਕਾਸ਼ ਹੋਣਾ ਸ਼ੁਰੂ ਹੁੰਦਾ ਹੈ। ਉਹ ਜੋ ਅਸੀਮ ਧੁਨੀ ਹੈ, ਜੋ ਆਨੰਦ ਦੇਣ ਵਾਲੀ ਧੁਨੀ ਹੈ, ਜੋ ਬਿਨਾਂ ਕਿਸੇ ਚੋਟ ਤੋਂ ਪੈਦਾ ਹੁੰਦੀ ਹੈ, ਉਸ ਦਾ ਦਾਨ ਪਾਤਸ਼ਾਹ ਬਖਸ਼ਦੇ ਨੇ। ਜਿਨ ਉਦਮ ਕੀਆ ਤਾਲ ਕੇਰਾ, ਤਿਸ ਕੀ ਉਪਮਾ ਕਿਆ ਗਣੀ। ਮਹਾਰਾਜ ਕਹਿੰਦੇ ਨੇ ਜਿਸ ਵੀ ਪੁਰਖ ਨੇ ਇਸ ਤਰੀਕੇ ਦਾ ਉਦਮ ਕੀਤਾ, ਭਾਵ ਆਪਣੇ ਹਿਰਦੇ ਤਾਲ, ਭਾਵ ਜਿੱਥੇ ਖੂਨ ਦਾ ਵਾਸਾ ਹੈ, ਹਿਰਦਾ ਦਿਲ, ਦਿਲ ਤੋਂ ਦਿਲ ਦੇ ਨਾਲ, ਦਿਲ ਦੇ ਵਿੱਚ ਉਸ ਪਰਮੇਸ਼ਰ ਅਕਾਲ ਪੁਰਖ ਦੀ ਉਪਮਾ ਸਮਾ ਲਈ, ਉਹਦਾ ਨਾਮ ਸਮਾ ਲਿਆ, ਉਹਦੇ ਗੁਣ ਸਮਾ ਲਏ। ਕਹਿੰਦੇ ਮਹਾਰਾਜ ਕਹਿੰਦੇ ਨੇ ਉਸ ਦੀ ਤਾਂ ਸ਼ਲਾਘਾ ਕੀਤੀ ਉਹ ਨਹੀਂ ਜਾ ਸਕਦੀ, ਉਹ ਉਹਦੀ ਉਪਮਾ ਹੋ ਹੀ ਨਹੀਂ ਸਕਦੀ, ਉਹ ਤਾਂ ਉਹਦੀ ਉਪਮਾ ਬੇਅੰਤ ਹੈ। ਅੱਠ ਸੱਠ ਤੀਰਥ ਪੁੰਨ ਕਰੇ ਕਿਰਿਆ ਮਹਾ ਨਿਰਮਲ ਚਾਰਾ। ਮਹਾਰਾਜ ਕਹਿੰਦੇ ਨੇ ਇਹ ਜੋ ਗੁਣ ਗਾਉਣੇ ਨੇ ਨਾ, ਔਰ ਉਹ ਗੁਣਾਂ ਦਾ ਜੋ ਫਲ ਹੈ, ਇਹ ਅਠਾਹਠ ਤੀਰਥਾਂ ਦੇ ਪੁੰਨਾਂ ਤੋਂ ਵੀ ਉੱਪਰ ਹੈ।
ਉਹਨਾਂ ਤੋਂ ਵੀ ਜ਼ਿਆਦਾ ਹੈ, ਉਹਨਾਂ ਤੋਂ ਵੀ ਬੇਹੱਦ ਉੱਪਰ ਹੈ। ਇਸ ਕਰਕੇ ਕੇਵਲ ਤੇ ਕੇਵਲ ਨਾਮ ਦਾ ਸਹਾਰਾ, ਉਹਨਾਂ ਦਾ ਉਹ ਪਰਮੇਸ਼ਰ ਅਕਾਲ ਪੁਰਖ ਦੇ ਗੁਣਾਂ ਦੇ ਗਾਇਨ ਹੀ ਸਾਡਾ ਕੰਮ ਹੈ ਔਰ ਉਹ ਆਪਾਂ ਕਰ ਲਈਏ, ਜੋ ਕਿ ਬਹੁਤ ਉੱਤਮ ਪਾਤਸ਼ਾਹ ਨੇ ਕਿਹਾ ਹੈ। ਅੱਠ ਸੱਠ ਤੀਰਥ ਪੁੰਨ ਕਿਰਿਆ ਮਹਾ ਨਿਰਮਲ ਚਾਰਾ। ਇਹਨਾਂ ਤੁਹਾਰੇ ਕਹਿੰਦੇ ਇਹਨਾਂ ਤੋਂ ਉੱਪਰ ਮਹਾ ਨਿਰਮਲ, ਨਿਰਮਲ ਹੀ ਇਕੱਲਾ ਨਹੀਂ, ਬਹੁਤ ਹੀ ਪਵਿੱਤਰ ਹੈ ਇਹ ਜੋ ਕੰਮ ਕਾਜ ਹੈ, ਜੋ ਇਹ ਕਰਨਾ ਹੈ। ਪਤਿਤ ਪਾਵਨ ਬਿਰਦ ਸੁਆਮੀ ਨਾਨਕ ਸਬਦ ਆਧਾਰਾ। ਮਹਾਰਾਜ ਕਹਿੰਦੇ ਨੇ ਉਹ ਪਰਮੇਸ਼ਰ ਪਵਿੱਤਰ ਹੈ, ਉਹ ਵਿਕਾਰੀਆਂ ਨੂੰ ਪਵਿੱਤਰ ਕਰਨ ਯੋਗ ਹੈ। ਇਹ ਉਸ ਦਾ ਸੁਭਾਅ ਹੈ, ਬਿਰਦ ਹੈ, ਔਰ ਉਹ ਹੀ ਸ਼ਬਦ ਦਾ ਆਧਾਰ ਹੈ, ਉਹ ਹੀ ਸ਼ਬਦ ਨੂੰ ਪ੍ਰਦਾਨ ਕਰਨ ਵਾਲਾ ਹੈ, ਉਹ ਹੀ ਸ਼ਬਦ ਸਾਡੇ ਵਿੱਚ ਟਿਕਾਉਣ ਵਾਲਾ ਹੈ, ਉਹ ਹੀ ਹੈ ਜਿਸ ਦੀ ਕਿਰਪਾ ਸਦਕਾ ਕਿਣਕਾ ਏਕ ਜਿਸ ਜੀਵ ਵਸਾਵੈ। ਜਿਸ ਦੇ ਅੰਦਰ, ਜਿਸ ਮਨੁੱਖ ਦੇ ਅੰਦਰ ਇੱਕ ਕਿਣਕਾ ਵੀ ਉਹ ਵਸਾ ਦੇਵੇ ਨਾ, ਇਹ ਉਸੇ ਦੀ ਕਿਰਪਾ ਹੈ। ਮਹਾਰਾਜ ਕਹਿੰਦੇ ਨੇ ਗੁਣ ਨਿਧਾਨ ਮੇਰਾ ਪ੍ਰਭ ਕਰਤਾ ਉਸਤਤ ਕੌਣ ਕਰੀਜੈ ਰਾਮ। ਮਹਾਰਾਜ ਕਹਿੰਦੇ ਨੇ ਉਹ ਗੁਣਾਂ ਦਾ ਖਜ਼ਾਨਾ ਹੈ, ਸਾਰੇ ਗੁਣ ਉਸ ਦੇ ਵਿੱਚ ਨੇ। ਉਸ ਕਰਤੇ ਪਰਮੇਸ਼ਰ ਅਕਾਲ ਪੁਰਖ ਦੇ ਵਿੱਚ ਸਮੁੱਚੇ ਜਿੰਨੇ ਵੀ ਗੁਣ ਨੇ, ਜਿਹੜੇ ਅਸੀਂ ਕਦੇ ਵੇਖੇ ਪਰਖੇ ਹੀ ਨਹੀਂ, ਸਾਨੂੰ ਹਲੇ ਪਤਾ ਹੀ ਨਹੀਂ, ਉਹ ਵੀ ਗੁਣ ਉਸ ਪਰਮੇਸ਼ਰ ਦੇ ਵਿੱਚ ਨੇ। ਇਸ ਕਰਕੇ ਉਹਦੀ ਪੂਰੀ ਜੋ ਉਪਮਾ ਹੈ, ਉਸਤਤ ਹੈ, ਉਹ ਕਿਵੇਂ ਕੀਤੀ ਜਾ ਸਕਦੀ ਹੈ? ਉਹਦੀ ਉਪਮਾ ਵੀ ਪੂਰੀ ਨਹੀਂ ਹੋ ਸਕਦੀ, ਲੇਕਿਨ ਕਰਨੀ ਹੈ। ਸੰਤਾਂ ਕੀ ਬੇਨੰਤੀ ਸੁਆਮੀ ਨਾਮ ਮਹਾਰਸ ਦੀਜੈ ਰਾਮ। ਹੁਣ ਮਹਾਰਾਜ ਕਹਿੰਦੇ ਨੇ, ਸਾਨੂੰ ਵੀ ਸਮਝਾਉਂਦੇ ਨੇ ਕਿ ਜਿਵੇਂ ਉਹ ਸੰਤ ਜਨਾਂ ਨੇ ਅਰਦਾਸਾਂ ਕਰਕੇ ਪਰਮੇਸ਼ਰ ਅੱਗੇ ਅਰਜ਼ੋਈ ਕਰਕੇ ਬੇਨਤੀਆਂ ਕਰਕੇ ਉਹਨਾਂ ਪਰਮੇਸ਼ਰ ਅੱਗੇ ਕੀ ਬੇਨਤੀ ਕੀਤੀ ਹੈ ਕਿ ਇਹ ਅਕਾਲ ਪੁਰਖ ਦਾਤਾ ਜਿਹੜਾ ਮਹਾਰਸ ਦਾ ਸਰੋਤ ਹੈ ਆਪ ਜੀ ਦਾ ਨਾਮ, ਉਹ ਸਾਨੂੰ ਦਿਓ। ਮਹਾਰਾਜ ਕਹਿੰਦੇ ਇਹ ਤੁਸੀਂ ਵੀ ਉਸ ਤੋਂ ਦਾਤ ਮੰਗੋ। ਨਾਮ ਦੀਜੈ ਦਾਨ ਕੀਜੈ ਬਿਸਰ ਨਾਹੀ ਇੱਕ ਖਿਨੋ। ਕਹਿੰਦੇ ਕੀ ਅਰਦਾਸ ਕਰੋ ਜਿਵੇਂ ਸੰਤ ਜਨਾਂ ਨੇ ਕੀਤੀ ਹੈ ਕਿ ਨਾਮ ਦਿਓ ਮਹਾਰਾਜ ਜੀ, ਔਰ ਇੱਕ ਖਿਨ ਇੱਕ ਪਲ ਵੀ ਸਾਡੇ ਤੋਂ ਵਿਸਰੋ ਨਾ, ਇਹ ਦਾਨ ਸਾਨੂੰ ਦੇ ਦਿਓ। ਇਹ ਦਾਨ ਮੰਗਣਾ ਹੈ ਆਪਾਂ ਨੇ, ਔਰ ਇਹੀ ਸਰਵੋਤਮ ਦਾਨ ਹੈ ਜੇ ਮਿਲ ਜਾਵੇ ਤਾਂ। ਗੁਣ ਗੋਪਾਲ ਉਚਰ ਰਸਨਾ ਸਦਾ ਗਾਈਏ ਅਨਦਿਨੋ।
ਉਸ ਪਰਮੇਸ਼ਰ ਜੋ ਇਸ ਜਹਾਨ ਦਾ ਪਾਲਣਹਾਰ ਹੈ, ਉਸ ਦੀ ਉਪਮਾ, ਉਸ ਦਾ ਨਾਮ ਇਸ ਰਸਨਾ ਤੇ ਹਮੇਸ਼ਾ ਚੱਲਦਾ ਰਹੇ। ਮਹਾਰਾਜ ਕਹਿੰਦੇ, ਔਰ ਅਨ ਦਿਨ ਦਿਨ ਰਾਤ ਉਸੇ ਦਾ ਗਾਇਨ ਚੱਲਦਾ ਰਹੇ, ਗਾਇਨ ਹੁੰਦਾ ਰਹੇ ਇਸ ਰਸਨਾ ਰਾਹੀਂ। ਇਹ ਰਸਨਾ ਹੈ ਨਾ ਜੀ ਜੋ ਇਹ ਝੂਠ ਦੀ ਸਰੋਤ ਹੈ, ਜੋ ਵੀ ਇਸ ਨੂੰ ਛੂਹ ਜਾਵੇ ਉਹ ਝੂਠਾ ਹੋ ਜਾਂਦਾ ਹੈ। ਲੇਕਿਨ ਮਹਾਰਾਜ ਫਰਮਾਨ ਕਰਦੇ ਨੇ, ਨਾਮ ਜਪਤ ਸੂਚੀ ਭਈ ਰਸਨਾ। ਇਸੇ ਕਰਕੇ ਇਸ ਰਸਨਾ ਤੋਂ ਅਨ ਦਿਨ ਦਿਨ ਰਾਤ ਆਪਾਂ ਦਾਨ ਲੈਣਾ ਦਾਤੇ ਤੋਂ ਕਿ ਇਹ ਰਸਨਾ ਹਮੇਸ਼ਾ ਉਸ ਪਰਮੇਸ਼ਰ ਦਾ ਨਾਮ ਜਪਦੀ ਰਹੇ ਤਾਂ ਕਿ ਇਹ ਸੁੱਚੀ ਬਣੀ ਰਹੇ। ਜਿਸ ਪ੍ਰੀਤ ਲਾਗੀ ਨਾਮ ਸੇਤੀ ਮਨ ਤਨ ਅੰਮ੍ਰਿਤ ਪੀਜੈ। ਮਹਾਰਾਜ ਕਹਿੰਦੇ ਨੇ ਜਿਸ ਦੀ ਪ੍ਰੀਤੀ, ਜਿਸ ਦਾ ਪ੍ਰੇਮ ਨਾਮ ਹਿਤ ਲੱਗ ਗਿਆ, ਨਾਮ ਦੇ ਨਾਲ ਪ੍ਰੇਮ ਬਣ ਗਿਆ, ਮੋਹ ਨਹੀਂ ਪ੍ਰੇਮ। ਪ੍ਰੇਮ ਦੇ ਵਿੱਚ ਸਿਰਫ ਦੇਣਾ ਦੇਣਾ ਹੀ ਹੁੰਦਾ, ਲੈਣ ਦੀ ਚਾਹ ਨਹੀਂ ਹੁੰਦੀ, ਉਹ ਨਿਛਾਵਰ ਹੋਣਾ ਹੀ ਹੁੰਦਾ ਹੈ ਆਪਣੇ ਪ੍ਰੇਮੀ ਦੇ ਅੱਗੇ। ਇਹ ਉਸ ਤੋਂ ਕੁਝ ਹਾਸਲਤਾ ਦੀ ਉਮੀਦ ਨਹੀਂ, ਬਸ ਮੈਂ ਤੇਰਾ, ਭਾਵ ਸਮਰਪਣ ਦੀ, ਉਸ ਤੇ ਸਮਰਪਣ ਦੀ ਅਵਸਥਾ ਹੁੰਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਜਿਨ੍ਹਾਂ ਨੂੰ ਇਹ ਪ੍ਰੀਤ ਨਾਮ ਦੀ ਲੱਗ ਗਈ ਨਾ, ਪ੍ਰੇਮ ਬਣ ਗਿਆ ਨਾਮ ਦੇ ਨਾਲ, ਉਹਨਾਂ ਦਾ ਜੋ ਮਨ ਔਰ ਤਨ ਹੈ ਅੰਮ੍ਰਿਤ ਦੇ ਨਾਲ ਭਿੱਜ ਜਾਂਦਾ ਹੈ, ਸਰੋਬਰ ਹੋ ਜਾਂਦਾ ਹੈ ਉਸ ਅੰਮ੍ਰਿਤ ਨਾਮ ਦੇ ਨਾਲ। ਅਸਲ ਅੰਮ੍ਰਿਤ ਨਾਮ ਹੀ ਹੈ। ਬਿਨਵੰਤ ਨਾਨਕ ਇੱਛ ਪੁੰਨੀ ਪੇਖ ਦਰਸ਼ਨ ਦੀਜੈ। ਮਹਾਰਾਜ ਕਹਿੰਦੇ ਨੇ ਇਹ ਇੱਛਾ ਉਹਨਾਂ ਪੁਰਖਾਂ ਦੀ ਵੀ ਪੂਰੀ ਹੋਈ ਹੈ ਤੇ ਮਹਾਰਾਜ ਦੀ ਅਰਦਾਸ ਸਾਨੂੰ ਵੀ ਇਹ ਤਾਕੀਦ ਹੈ ਕਿ ਤੁਸੀਂ ਵੀ ਅਰਦਾਸ ਕਰੋ ਉਸ ਅੱਗੇ ਕਿ ਇਹ ਸਾਡੀ ਇੱਛਾ ਜੋ ਨਾਮ ਦੀ ਹੈ ਪਾਤਸ਼ਾਹ ਉਹ ਪੂਰਨ ਕਰ ਦਿਓ ਕਰ ਦਿਓ ਤਾਂ ਜੋ ਉਸ ਪਰਮੇਸ਼ਰ ਅਕਾਲ ਪੁਰਖ ਦੇ ਦਰਸ਼ਨਾਂ ਹਿੱਤ, ਉਸ ਦੇ ਅਸਲ ਜੋ ਦਰਸ਼ਨ ਨੇ, ਭਾਵ ਉਸ ਦਾ ਮਿਲਾਪ, ਉਸ ਦੇ ਨਾਲ ਇੱਕਮਿਕ ਹੋ ਕੇ ਆਤਮਿਕ ਜੀਵਨ ਬਣ ਜਾਵੇ, ਸੁਚੱਜਾ ਜੀਵਨ ਬਣ ਜਾਵੇ ਔਰ ਉਸ ਪਰਮੇਸ਼ਰ ਦੇ ਨਾਲ ਮਿਲ ਕੇ ਪਰਮੇਸ਼ਰ ਹੋ ਜਾਣਾ ਹੋ ਜਾਵੇ। ਸੋ ਇਹ ਸਾਹਿਬ ਸੱਚੇ ਪਾਤਸ਼ਾਹ ਦਾ ਅੱਜ ਦਾ ਬਚਨ, ਹੁਕਮ, ਮੁੱਖ ਵਾਕ। ਆਪਾਂ ਵੀ ਉਹ ਅਰਦਾਸਾਂ ਕਰੀਏ ਜੋ ਸਾਹਿਬ ਸੱਚੇ ਪਾਤਸ਼ਾਹ ਨੇ ਇਸ MukhWaak ਦੇ ਵਿੱਚ ਸਾਨੂੰ ਸਮਝਾਈਆਂ ਦਸੀਆਂ ਨੇ, ਤਾਂ ਕਿ ਉਹ ਨਾਮ ਜਪ ਕੇ ਉਹ ਪਰਮੇਸ਼ਰ ਦੀ ਉਸਤਤ ਕਰਕੇ ਅਸੀਂ ਉਹ ਜੋ ਸਾਹਿਬ ਨੇ ਪੰਥ ਚਲਾਇਆ ਉਸ ਪਰਮੇਸ਼ਰ ਦੇ ਘਰ ਤੱਕ ਦਾ ਰਾਹ ਸਾਨੂੰ ਦਰਸਾਇਆ, ਉਸ ਰਾਹ ਤੇ ਅਸੀਂ ਵੀ ਚੱਲੀਏ ਔਰ ਸਾਡਾ ਵੀ ਜੀਵਨ ਸਫਲਾ ਹੋਏ ਜੀ। ਪਾਤਸ਼ਾਹ ਦੇ ਬਚਨ ਸਾਂਝਿਆਂ ਕਰਦੇ ਹਾਂ।
ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਬੇਅਦਬੀਆਂ ਹੋਈਆਂ ਜੀ। ਅਣਜਾਣ, ਨਾ ਸਮਝ ਅਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰਨਾ। ਅੱਗੋਂ ਵਾਸਤੇ ਅਰਦਾਸ ਕਰਨੀ। ਪਾਤਸ਼ਾਹ ਸ਼ੁੱਧ ਸਪਸ਼ਟ ਬਾਣੀ ਅਤੇ ਵਿਚਾਰਾਂ ਕਰਨ ਦੀ ਬਲ ਉਦਮ ਸਮਰੱਥਾ ਬਖਸ਼ਣ। ਖਿਮਾ ਦਾ ਜਾਚਕ ਹਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।